ਜਦੋਂ ਆਪਾਂ ਰੋਜ਼ ਅਰਦਾਸ ਕਰਦੇ ਹਾਂ ਤੇ ਅਰਦਾਸ ਕਰਨ ਵੇਲੇ ਆਪਾਂ ਅਰਦਾਸ ਦੇ ਵਿੱਚ ਇਹ ਪਹਿਰਾ ਪੜ੍ਹਦੇ ਹਾਂ, ਪੰਜਾਂ ਪਿਆਰਿਆਂ, ਅੱਗੇ ਕੀ ਆਉਂਦਾ ਜੀ? ਚੌਵਾਂ ਸਾਹਿਬਜ਼ਾਦਿਆਂ, 40 ਮੁਕਤਿਆਂ। ਹੁਣ ਤੁਸੀਂ ਗੌਰ ਕਰਿਓ ਕਦੀ ਵੀ ਜਦੋਂ ਆਪਾਂ ਅਰਦਾਸ ਵਿੱਚ ਇਹ ਜ਼ਿਕਰ ਕਰਦੇ ਹਾਂ ਨਾ, ਪੰਜਾਂ ਪਿਆਰਿਆਂ, ਚੌਵਾਂ ਸਾਹਿਬਜ਼ਾਦਿਆਂ, ਉਹ ਚਾਰ ਸਾਹਿਬਜ਼ਾਦੇ ਜਿਨ੍ਹਾਂ ਦਾ ਜ਼ਿਕਰ ਅਰਦਾਸ ਦੇ ਵਿੱਚ ਆ ਰਿਹਾ ਹੈ, ਉਹ ਕਿਹੜੇ-ਕਿਹੜੇ ਨੇ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਇਹਨਾਂ ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਅਰਦਾਸ ਵਿੱਚ ਆਉਂਦਾ ਹੈ ਤੇ ਅਸੀਂ ਉਹਨਾਂ ਦਾ ਜ਼ਿਕਰ ਨਿੱਤ ਕਰਦੇ ਹਾਂ। ਕਿਉਂ ਕਰਦੇ ਹਾਂ? ਕਿ ਜਿਹੜੀ ਘਾਲਣਾ ਉਹਨਾਂ ਨੇ ਕਿਤੇ ਘਾਲੀ ਹੈ, ਪਰ ਸੱਚ ਤੋਂ ਉਹ ਪਛਾਂ ਨਹੀਂ ਹਟੇ। ਬੇਸ਼ੱਕ ਉਹਨਾਂ ਨੂੰ ਆਪਣੇ ਆਪ ਨੂੰ ਸ਼ਹੀਦ ਕਰਵਾਉਣਾ ਪੈ ਗਿਆ, ਉਹਨਾਂ ਨੇ ਸ਼ਹੀਦ ਹੋਣਾ ਤੇ ਪ੍ਰਵਾਨ ਕੀਤਾ, ਪਰ ਸੱਚ ਤੋਂ ਪਿੱਛੇ ਨਹੀਂ ਹਟੇ। ਹੇ ਰੱਬ ਜੀ, ਹੇ ਗੁਰੂ ਜੀ, ਕਦੀ ਸਾਡੀ ਜ਼ਿੰਦਗੀ 'ਚ ਵੀ ਐਸਾ ਸਮਾਂ ਆਵੇ ਕਿ ਸਾਨੂੰ ਵੀ ਕਿਤੇ ਸੱਚ ਤੋਂ ਦੂਰ ਹੋਣਾ ਪੈ ਰਿਹਾ ਹੋਵੇ, ਸਾਨੂੰ ਕੋਈ ਲਾਲਚ ਦਵੇ, ਸਾਨੂੰ ਕੋਈ ਡਰਾਵੇ ਦਵੇ, ਸਾਡੇ ਉੱਤੇ ਇੰਨੀ ਕਿਰਪਾ ਕਰਕੇ ਰੱਖਿਓ ਕਿ ਸਾਹਿਬਜ਼ਾਦਿਆਂ ਵਾਲੀ ਦ੍ਰਿੜਤਾ ਕਿਤੇ ਸਾਡੇ ਜੀਵਨ ਦੇ ਅੰਦਰ ਵੀ ਦਿਸ ਪਵੇ, ਕਿਤੇ ਅਸੀਂ ਉਸ ਦ੍ਰਿੜਤਾ ਦੇ ਉੱਤੇ ਅਸੀਂ ਵੀ ਪਹਿਰਾ ਦੇ ਸਕੀਏ। ਇਸ ਕਰਕੇ ਅਸੀਂ ਨਿੱਤ ਉਹਨਾਂ ਨੂੰ ਚੇਤੇ ਕਰਦੇ ਹਾਂ। ਤੇ ਗੌਰ ਕਰਿਓ, ਅਰਦਾਸ ਵਿੱਚ ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਆ ਰਿਹਾ। ਜੇਕਰ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ ਆਓ ਤੇ ਤੁਹਾਨੂੰ ਟੋਟਲ ਜੇਕਰ ਗਿਣਤੀ ਕਰੀਏ ਨਾ, ਪਹਿਲੇ ਗੁਰੂ ਸਾਹਿਬਾਨ ਦੇ, ਪਹਿਲੀ ਪਾਤਸ਼ਾਹੀ ਦੇ ਸਾਹਿਬਜ਼ਾਦੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਾਹਿਬਜ਼ਾਦੇ, ਗੁਰੂ ਅੰਗਦ ਸਾਹਿਬ ਜੀ ਦੇ ਸਾਹਿਬਜ਼ਾਦੇ, ਗੁਰੂ ਅਮਰਦਾਸ ਜੀ ਦੇ ਸਾਹਿਬਜ਼ਾਦੇ, ਇੱਦਾਂ ਕਰਦੇ ਕਰਦੇ ਤੁਸੀਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ ਆਓ ਤੇ ਤੁਹਾਨੂੰ ਗਿਣਤੀ ਕਰਨ ਵੇਲੇ ਇਹ ਪਤਾ ਲੱਗੇਗਾ ਕਿ ਪਹਿਲੇ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਕੁੱਲ 22 ਸਾਹਿਬਜ਼ਾਦੇ ਨੇ, ਚਾਰ ਨਹੀਂ, 22 ਸਾਹਿਬਜ਼ਾਦੇ। ਗਿਣਤੀ ਕਰੋ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦੋ ਪੁੱਤਰ ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ। ਇਸੇ ਤਰ੍ਹਾਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਦੋ ਪੁੱਤਰ ਦਾਤੂ ਜੀ, ਦਾਸੂ ਜੀ। ਗੁਰੂ ਅਮਰਦਾਸ ਜੀ ਦੇ ਦੋ ਪੁੱਤਰ ਮੋਹਨ ਜੀ, ਮੋਹਰੀ ਜੀ। ਅੱਗੇ ਗੁਰੂ ਰਾਮਦਾਸ ਜੀ ਦੇ ਤਿੰਨ ਪੁੱਤਰ ਪ੍ਰਿਥੀ ਚੰਦ, ਮਹਾਦੇਵ ਜੀ ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਇੱਕ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪੁੱਤਰ ਉਹਨਾਂ ਦੇ ਪੰਜ ਪੁੱਤਰ ਬਾਬਾ ਗੁਰਦਿੱਤਾ ਜੀ, ਅਣੀ ਰਾਏ ਜੀ, ਅਟਲ ਰਾਏ ਜੀ, ਸੂਰਜਮਲ, ਗੁਰੂ ਤੇਗ ਬਹਾਦਰ ਪਾਤਸ਼ਾਹ, ਪੰਜ ਪੁੱਤਰ। ਇਸੇ ਤਰ੍ਹਾਂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਦੋ ਪੁੱਤਰ। ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਕੋਈ ਪੁੱਤਰ ਨਹੀਂ ਹੈ। ਕਿਉਂ? ਕਿਉਂਕਿ ਛੋਟੀ ਉਮਰ ਦੇ ਵਿੱਚ ਹੀ ਉਹ ਜੋਤੀ ਜੋਤ ਸਮਾ ਗਏ ਸੀਗੇ, ਉਹਨਾਂ ਦਾ ਆਨੰਦ ਕਾਰਜ ਨਹੀਂ ਸੀ ਹੋਇਆ, ਇਸ ਕਰਕੇ ਉਹਨਾਂ ਦਾ ਕੋਈ ਪੁੱਤਰ ਨਹੀਂ ਸੀਗਾ। ਪਰ ਅੱਗੇ ਚੱਲੋ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇੱਕ ਪੁੱਤਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਾਰ ਪੁੱਤਰ। ਹੁਣ ਤੁਸੀਂ ਪਹਿਲੇ ਪਾਤਸ਼ਾਹ ਤੋਂ ਲੈ ਕੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਜੇਕਰ ਗਿਣਤੀ ਕਰਦੇ ਹੋ ਨਾ, ਕੁੱਲ 22 ਸਾਹਿਬਜ਼ਾਦੇ ਬਣਦੇ ਨੇ। ਪਰ ਕਦੀ ਧਿਆਨ ਦਿੱਤਾ ਵੀ ਅਰਦਾਸ ਵਿੱਚ ਕੇਵਲ 4 ਦਾ ਜ਼ਿਕਰ ਹੈ, 22ਆਂ ਦਾ ਜ਼ਿਕਰ ਨਹੀਂ ਹੈ? ਹੁਣ ਇਹ 4 ਦਾ ਜ਼ਿਕਰ ਕਿਉਂ ਆਇਆ? ਕੁੱਲ 22ਆਂ ਦਾ ਜ਼ਿਕਰ ਕਿਉਂ ਨਹੀਂ ਕੀਤਾ ਗਿਆ? ਸੋਚਣ ਵਾਲਾ ਵਿਸ਼ਾ ਹੈ ਨਾ ਵੀ ਐਸਾ ਕਿਉਂ? ਅਸਲ ਦੇ ਵਿੱਚ ਕਾਰਨ ਇਹ ਹੈ, ਜਿਹੜਾ ਪ੍ਰਵਾਨ ਹੁੰਦਾ ਹੈ ਨਾ ਮਾਲਕ ਦੇ ਦਰ ਦੇ ਉੱਤੇ, ਜ਼ਿਕਰ ਹਮੇਸ਼ਾ ਉਹਨਾਂ ਦੇ ਆਇਆ ਕਰਦੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਦੇ ਉੱਤੇ 100% ਖਰੇ ਉਤਰੇ, ਜ਼ਿਕਰ ਹਮੇਸ਼ਾ ਉਹਨਾਂ ਦਾ ਹੁੰਦਾ। ਪਰ ਜਿਹੜੇ 100% ਖਰੇ ਨਹੀਂ ਨਾ ਉਤਰਦੇ, ਉਹਨਾਂ ਦਾ ਜ਼ਿਕਰ ਨਹੀਂ ਜੇ ਆਉਂਦਾ। ਫਿਰ ਹੁਣ ਤੁਸੀਂ ਗੌਰ ਕਰਿਓ, ਚਾਰ ਸਾਹਿਬਜ਼ਾਦੇ, ਕਿਸੇ ਨੂੰ ਕੋਈ ਸ਼ੱਕ ਹੈ ਵੀ 100% ਖਰੇ ਨਹੀਂ ਉਤਰੇ? 100% ਖਰੇ ਉਤਰੇ ਨੇ। ਗੁਰੂ ਦੀ ਬਾਣੀ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਵਸਾ ਕੇ ਉਸ ਬਾਣੀ ਦੇ ਅਕੋਰਡਿੰਗ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਬਤੀਤ ਕੀਤਾ। ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਵੀ ਉਹ ਖਰੇ ਨਹੀਂ ਉਤਰੇ। ਉਹ ਤੇ ਉਤਰੇ ਨੇ ਖਰੇ। ਉਹ ਤੇ ਇੱਥੋਂ ਤੱਕ ਕਹਿ ਗਏ, "हम जान दे के औरों की जानें बचा चले, सिक्खी की नींव हम हैं सरों पे उठा चले, गुरियाई का किस्सा जहां में बना चले, गद्दी ताजो तख्त बसब कौम पाएगी, दुनिया में जालिमों का निशान तक मिटाएगी। ठोडी तक ईंटें चिन दी, मुंह तक आ गई, वो बीनी को ढांपते वो चेहरे पे छा गई। जोगी जी उसके बाद हुई थोड़ी देर थी, बस्ती सरहंद शहर की ईंटों का ढेर थी।" ਉਹਨਾਂ ਨੇ ਤੇ ਆਪਣੀ ਜਾਨ ਵਾਰ ਕੇ ਆਪਣਾ ਨਾਮ ਜਿਹੜਾ ਸੀਗਾ ਉਹ ਉਹਨਾਂ 'ਚ ਸ਼ਾਮਲ ਕਰਵਾ ਲਿਆ ਜਿਹੜੇ ਗੁਰੂ ਦੇ ਹੁਕਮ ਦੇ ਉੱਤੇ ਖਰੇ ਉਤਰੇ ਨੇ। ਹੁਣ ਗੌਰ ਕਰਿਓ, ਜ਼ਿਕਰ ਕੀਤਾ ਆਪਾਂ 22ਆਂ ਦਾ। ਹੁਣ 22ਆਂ ਦੇ ਵਿੱਚੋਂ ਜਿਹੜੇ ਚਾਰ ਖਰੇ ਉਤਰ ਗਏ, ਉਹਨਾਂ ਨੂੰ ਆਪਾਂ ਮਾਈਨਸ ਕਰੀਏ। 22 ਦੇ ਵਿੱਚੋਂ 4 ਮਾਈਨਸ ਕਰੀਏ, ਕਿੰਨੇ ਬਚੇ? 18। 18 ਦੇ ਵਿੱਚੋਂ 5 ਜਿਹੜੇ ਸੀ ਨਾ, ਉਹਨਾਂ ਨੂੰ ਗੁਰਤਾ ਗੱਦੀ ਮਿਲ ਗਈ। ਹੁਣ ਜਿਨ੍ਹਾਂ ਨੂੰ ਗੁਰਤਾ ਗੱਦੀ ਮਿਲੀ, ਇਹਦਾ ਮਤਲਬ ਉਹ ਵੀ ਪ੍ਰਵਾਨ ਨੇ। ਪੰਜ ਜਿਹੜੇ ਸੀ, ਉਹਨਾਂ ਨੂੰ ਗੁਰਤਾ ਗੱਦੀ ਮਿਲੀ: ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਪਾਤਸ਼ਾਹ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਇਹਨਾਂ ਪੰਜਾਂ ਨੂੰ ਗੁਰਤਾ ਗੱਦੀ ਮਿਲ ਗਈ। ਹੈਗੇ ਗੁਰੂ ਪੁੱਤਰ ਸੀਗੇ, ਗੁਰਤਾ ਗੱਦੀ ਮਿਲੀ, ਇਹ ਵੀ ਪ੍ਰਵਾਨ ਹੋ ਗਏ। ਹੁਣ ਇਹਨਾਂ ਦਾ ਜ਼ਿਕਰ ਵੀ ਪ੍ਰਵਾਨਗੀ ਦੇ ਵਿੱਚ ਹੈ। ਹੁਣ 18 ਦੇ ਵਿੱਚੋਂ 5 ਹੋਰ ਮਾਈਨਸ ਕਰੋ, ਕਿੰਨੇ ਬਚਦੇ ਨੇ? 13 ਬਚ ਗਏ। 13 ਦੇ ਵਿੱਚੋਂ ਇੱਕ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਆਇਆ। ਗੁਰੂ ਅਮਰਦਾਸ ਜੀ ਦਾ ਦੂਜਾ ਪੁੱਤਰ ਮੋਹਰੀ ਜੀ, ਜ਼ਿਕਰ ਹੈ ਬਾਣੀ ਦੇ ਵਿੱਚ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜੀਓ। ਵੀ ਮੋਹਰੀ ਜੀ ਜਿਹੜੇ ਸੀਗੇ ਉਹ ਸਨਮੁਖ ਹੋ ਗਏ, ਉਹਨਾਂ ਨੇ ਗੁਰੂ ਦਾ ਕਹਿਣਾ ਮੰਨ ਲਿਆ। ਹੁਣ 13 ਦੇ ਵਿੱਚੋਂ ਇੱਕ ਹੋਰ ਮਾਈਨਸ ਕਰੀਏ, ਬਚੇ 12। ਇਹ ਜਿਹੜੇ ਬਚੇ 12 ਨੇ ਨਾ ਬਾਕੀ, ਇਹ 100% ਗੁਰਮਤਿ ਦੀ ਕਸਵੱਟੀ ਦੇ ਉੱਤੇ ਖਰੇ ਨਹੀਂ ਉਤਰੇ। ਤੇ ਇਹ ਮੈਂ ਨਹੀਂ ਕਹਿ ਰਿਹਾ, ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਹਵਾਲਾ ਦੇ ਕੇ ਤੁਹਾਡੇ ਨਾਲ ਗੱਲ ਸਾਂਝੀ ਕਰਾਂਗਾ। ਤੇ ਇਸ ਤੋਂ ਬਾਅਦ ਅਸੀਂ ਇੱਕ ਸਿੱਟੇ ਦੇ ਉੱਤੇ ਪਹੁੰਚਣਾ ਹੈ, ਉਹ ਮੈਂ ਤੁਹਾਡੇ ਨਾਲ ਅੱਗੇ ਜਾ ਕੇ ਸਾਂਝਾ ਕਰਦਾ। ਹੁਣ ਵੇਖੋ, ਗੁਰਬਾਣੀ ਦੇ ਵਿੱਚ ਇਹ ਵਾਕ ਆਏ, ਰਾਮਕਲੀ ਕੀ ਵਾਰ ਭਾਈ ਸੱਤਾ ਤੇ ਭਾਈ ਬਲਵੰਡ ਜੀ ਦੇ ਵੱਲੋਂ ਜਿਹੜੀ ਲਿਖੀ ਗਈ ਹੈ, ਉੱਥੇ ਉਹਨਾਂ ਨੇ ਇਹ ਵਿਚਾਰ ਸਾਡੇ ਸਾਹਮਣੇ ਰੱਖੀ ਹੈ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ ਦੇ ਬਾਰੇ ਦੇ ਵਿੱਚ, ਜਿੱਥੇ ਉਹ ਕਹਿੰਦੇ ਨੇ ਪੁੱਤਰੀ ਕੌਲ ਨਾ ਪਾਲਿਓ। ਪੁੱਤਰੀ ਦਾ ਮਤਲਬ ਪੁੱਤਰਾਂ ਨੇ, ਕੌਲ ਦਾ ਮਤਲਬ ਕਹਿਣਾ। ਪੁੱਤਰੀ ਕੌਲ ਨਾ ਪਾਲਿਓ ਵੀ ਪੁੱਤਰਾਂ ਨੇ ਨਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਕਹਿਣਾ ਨਹੀਂ ਮੰਨਿਆ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰਹੋਂ ਕੰਨ ਮੁਰੱਟੀਐ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਹਨਾਂ ਨੂੰ ਕੋਈ ਗੱਲ ਕਹਿੰਦੇ ਸੀ ਤੇ ਆਪਣੇ ਮੋਢੇ ਚੜ੍ਹਾ ਲੈਂਦੇ ਸੀ, ਕਹਿੰਦੇ ਵੀ ਅਸੀਂ ਨਹੀਂ ਮੰਨਦੇ ਤੁਹਾਡਾ ਕਹਿਣਾ। ਤੇ ਬਕਾਇਦਾ ਗੁਰਬਾਣੀ 'ਚ ਜ਼ਿਕਰ ਆ ਗਿਆ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰਹੋਂ ਕੰਨ ਮੁਰੱਟੀਐ, ਦਿਲ ਖੋਟੇ, ਦਿਲ ਦੇ ਖੋਟੇ ਸੀਗੇ, ਆਕੀ ਫਿਰਨ। ਆਕੀ ਦਾ ਮਤਲਬ ਹੁੰਦਾ ਬਾਗੀ, ਵੀ ਗੁਰੂ ਤੋਂ ਬਾਗੀ ਹੋ ਕੇ ਫਿਰਦੇ ਸੀ। ਜਿਹੜੀ ਗੱਲ ਗੁਰੂ ਨੇ ਆਖੀ ਉਸ ਗੱਲ ਦੇ ਉੱਤੇ ਪਹਿਰਾ ਨਹੀਂ ਦਿੱਤਾ। ਗੁਰੂ ਸਾਹਿਬ ਕਹਿੰਦੇ ਸੀ ਵੀ ਬਸਤਰ ਬੰਦੇ ਨੂੰ ਪਾ ਕੇ ਰੱਖਣੇ ਚਾਹੀਦੇ ਨੇ, ਬਸਤਰਾਂ ਦਾ ਤਿਆਗ ਨਹੀਂ ਕਰਨਾ ਚਾਹੀਦਾ। ਬਾਬਾ ਸ਼੍ਰੀ ਚੰਦ ਨੇ ਬਸਤਰਾਂ ਦਾ ਤਿਆਗ ਕਰ ਦਿੱਤਾ ਸੀ। ਤੇ ਬਾਣੀ ਕੀ ਕਹਿ ਰਹੀ ਹੈ? ਬਸਤਰ ਨਾ ਪਹਿਰੇ ਐਨਿਸ ਕਹਿ ਰਹੇ, ਮੋਨ ਵਿਗੂਤਾ ਕਿਉਂ ਜਾਗੈ, ਗੁਰ ਬਿਨ ਸੂਤਾ ਅਲਮਲ ਖਾਈ, ਸਿਰ ਛਾਈ ਪਾਈ ਮੂਰਖ ਅੰਧੈ ਪਤ ਗਵਾਈ। ਜਿਹੜਾ ਆਪਣੇ ਤਨ ਤੋਂ ਵਸਤਰ ਲਾਹ ਕੇ ਸਾਈਡ ਉੱਤੇ ਰੱਖ ਰਿਹਾ, ਗੁਰਬਾਣੀ ਉਹਨੂੰ ਮੂਰਖ ਤੇ ਅੰਨ੍ਹਾ ਕਹਿੰਦੀ ਹੈ। ਗੁਰੂ ਸਾਹਿਬ ਨੇ ਜਿਹੜੇ ਵੀ ਬਾਣੀ ਚ ਉਪਦੇਸ਼ ਦਿੱਤੇ, ਬਾਬਾ ਸ਼੍ਰੀ ਚੰਦ ਉਲਟ ਸੀਗੇ ਉਸ ਤੋਂ ਤੇ 100% ਖਰੇ ਨਹੀਂ ਉਤਰੇ। ਇਸ ਕਰਕੇ ਇਹ ਲਿਖ ਦਿੱਤਾ ਗਿਆ ਬਾਣੀ ਦੇ ਵਿੱਚ, ਦਿਲ ਖੋਟੇ ਆਕੀ ਫਿਰਨ ਬਨ ਭਾਰ ਉਚਾਇਨ ਛੱਟੀਐ। ਹੁਣ ਤੁਸੀਂ ਗੌਰ ਕਰਿਓ, ਹਰ ਇੱਕ ਬੰਦਾ ਨਾ ਆਪਣੇ ਘਰ ਦੀ ਗੱਲ ਛੁਪਾਉਂਦਾ ਹੈ। ਵੈਸੇ ਤੁਸੀਂ ਵੇਖੋ, ਕਿਸੇ ਦੇ ਪਰਿਵਾਰ ਦੇ ਵਿੱਚ ਕਿਸੇ ਦਾ ਬੱਚਾ ਆਖੇ ਨਾ ਲੱਗਦਾ ਹੋਵੇ, ਕਹਿਣਾ ਨਾ ਮੰਨਦਾ ਹੋਵੇ, ਮਾਂ-ਬਾਪ ਕਦੀ ਗਲੀ ਗੁਆਂਢ 'ਚ ਜਾ ਕੇ ਢਿੰਡੋਰਾ ਪਿੱਟਦੇ ਨੇ ਵੀ ਸਾਡਾ ਬੱਚਾ ਨਲਾਇਕ ਹੈ? ਬੱਚਾ ਭਾਵੇਂ ਅੱਤ ਦਾ ਘਟੀਆ ਹੋਵੇ, ਅੱਤ ਦਾ ਨਲਾਇਕ ਹੋਵੇ, ਪਰ ਮਾਂ-ਬਾਪ ਫਿਰ ਵੀ ਕਹਿੰਦੇ ਨੇ ਵੀ ਸਾਡਾ ਹੀਰਾ ਪੁੱਤ ਹੈ, ਇਹਦੇ ਵਰਗਾ ਤੇ ਕੋਈ ਬੱਚਾ ਹੀ ਨਹੀਂ ਹੋਣਾ ਦੂਜਾ।
ਕਹਿੰਦੇ ਨੇ ਨਾ। ਪਰ ਤੁਸੀਂ ਧਿਆਨ ਦਿਓ ਵੀ ਗੁਰਬਾਣੀ 'ਚ ਗੁਰੂ ਸਾਹਿਬ ਨੇ ਆਪ ਇਹ ਗੱਲਾਂ ਦਰਜ ਕਰਵਾ ਦਿੱਤੀਆਂ। ਕਿਉਂ ਕਰਵਾਈਆਂ? ਲੋਕੀ ਤੇ ਆਪਣੇ ਘਰ ਦੀ ਗੱਲ ਛੁਪਾਉਂਦੇ ਨੇ, ਗੁਰੂ ਸਾਹਿਬ ਬਿਆਨ ਕਰ ਰਹੇ ਨੇ ਵੀ ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮੁਰਟੀਏ। ਹੁਣ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਾਣੀ ਭਾਈ ਗੁਰਦਾਸ ਜੀ ਦੇ ਕੋਲੋਂ ਲਿਖਵਾਈ ਹੋਏਗੀ ਤੇ ਇਹ ਪੰਕਤੀਆਂ ਜਦੋਂ ਸਾਹਮਣੇ ਆਈਆਂ ਹੋਣਗੀਆਂ, ਜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਚਾਹੁੰਦੇ ਤੇ ਨਿਕਲਵਾ ਸਕਦੇ ਸੀ ਇਹ ਪੰਕਤੀਆਂ। ਵਿੱਚ ਤੇ ਗੁਰੂ ਨਾਨਕ ਪਾਤਸ਼ਾਹ ਦੇ ਪੁੱਤਰਾਂ ਦੀ ਗੱਲ ਹੋ ਰਹੀ ਹੈ ਤੇ ਇਹ ਪੰਕਤੀਆਂ ਗੁਰੂ ਅਰਜਨ ਸਾਹਿਬ ਕਹਿ ਸਕਦੇ ਸੀ ਨਾ ਵੀ ਇਹ ਤੇ ਮੇਰੇ ਵੱਡੇ ਭਰਾ ਪ੍ਰਿਥੀ ਚੰਦ ਦੇ ਉੱਤੇ ਵੀ ਢੁਕਦੀਆਂ ਨੇ, ਕਿਉਂਕਿ ਕਹਿਣਾ ਤੇ ਉਹਨੇ ਵੀ ਨਹੀਂ ਮੰਨਿਆ। ਇਹ ਤੇ ਮਹਾਂਦੇਵ ਦੇ ਉੱਤੇ ਵੀ ਢੁਕਦੀਆਂ ਨੇ, ਕਹਿਣਾ ਤੇ ਉਹਨੇ ਵੀ ਨਹੀਂ ਮੰਨਿਆ। ਉਹ ਕਹਿ ਸਕਦੇ ਸੀ। ਪਰ ਤੁਸੀਂ ਵੇਖੋ ਗੁਰੂ ਦੀ ਵਿਚਾਰ ਜਿਹੜੀ ਹੈ ਨਾ, ਉਹ ਕਿੰਨੀ ਸਾਫ਼ ਸੁਥਰੀ ਹੈ। ਗੁਰੂ ਨੇ ਇਹ ਗੱਲ ਕਿਸੇ ਕੋਲੋਂ ਨਹੀਂ ਛੁਪਾਈ, ਸਾਡੇ ਸਾਹਮਣੇ ਸਾਰੀ ਦੀ ਸਾਰੀ ਗੱਲ ਬਿਆਨ ਕਰਕੇ ਰੱਖ ਦਿੱਤੀ। ਕਿਉਂ? ਕਿਉਂਕਿ ਗੁਰੂ ਸੱਚ ਦੱਸਣਾ ਚਾਹੁੰਦੇ ਨੇ, ਕੁਝ ਵੀ ਲੁਕਾਉਣਾ ਨਹੀਂ ਚਾਹੁੰਦੇ। ਉਹਦੇ ਪਿੱਛੇ ਕਾਰਨ ਕੀ ਹੈ? ਕਾਰਨ ਉਹਦੇ ਪਿੱਛੇ ਇਹ ਹੈ, ਗੁਰੂ ਸਾਨੂੰ ਇਹ ਦੱਸਣਾ ਚਾਹੁੰਦੇ ਨੇ ਵੀ ਭਲਿਆ, ਗੁਰੂ ਦੇ ਘਰ ਦੇ ਵਿੱਚ ਪੈਦਾ ਹੋਣ ਵਾਲੇ, ਉਹਨਾਂ ਦੇ ਬੱਚੇ ਅਖਵਾਉਣ ਵਾਲੇ, ਜੇ ਉਹਨਾਂ ਦਾ ਕਹਿਣਾ ਨਹੀਂ ਨਾ ਮੰਨਦੇ ਤੇ ਗੁਰੂ ਨੇ ਉਹਨਾਂ ਨੂੰ ਵੀ ਪ੍ਰਵਾਨ ਨਹੀਂ ਕੀਤਾ। ਤੇ ਸਿੱਖਾ ਹੁਣ ਤੂੰ ਜਰਾ ਕੁ ਆਪਣੇ ਵੱਲ ਝਾਤ ਮਾਰ ਕੇ ਵੇਖੀਂ, ਤੂੰ ਤੇ ਗੁਰੂ ਦੇ ਘਰ ਵੀ ਨਹੀਂ ਜੰਮਿਆ, ਤੇ ਜੇ ਤੂੰ ਕਹਿਣਾ ਨਹੀਂ ਮੰਨੇਗਾ ਤੇ ਦੱਸ ਤੂੰ ਕਿਵੇਂ ਪ੍ਰਵਾਨ ਹੋ ਸਕਦਾ? ਜੇ ਗੁਰੂ ਨੇ ਆਪਣੇ ਬੱਚਿਆਂ ਨੂੰ ਪ੍ਰਵਾਨ ਨਹੀਂ ਕੀਤਾ ਤੇ ਤੈਨੂੰ ਕਿਵੇਂ ਪ੍ਰਵਾਨ ਕਰੇਗਾ ਜੇ ਤੂੰ ਗੁਰੂ ਦਾ ਕਹਿਣਾ ਨਹੀਂ ਮੰਨਦਾ? ਤੇ ਇਸੇ ਕਰਕੇ ਵੇਖੋ ਭਾਈ ਗੁਰਦਾਸ ਜੀ ਨੇ ਇਸੇ ਗੱਲ ਨੂੰ ਹੋਰ ਕਲੀਅਰ ਕਰ ਦਿੱਤਾ ਆਪਣੀ ਵਾਰ ਦੇ ਵਿੱਚ। ਉਹ ਵਾਰ ਜਿਹੜੀ ਹੈ ਨਾ, ਉਹਨੂੰ ਕਦੀ ਪੜ੍ਹ ਕੇ ਵੇਖਿਓ, 26ਵੀਂ ਵਾਰ ਦੀ 33ਵੀਂ ਪੌੜੀ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ। ਭਾਈ ਗੁਰਦਾਸ ਜੀ ਉੱਥੇ ਜ਼ਿਕਰ ਕਰਦੇ ਨੇ, ਕਹਿੰਦੇ ਨੇ ਬਾਲ ਜਤੀ ਹੈ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਜਿਹੜੇ ਸੀ ਉਹ ਬਾਲ ਜਤੀ ਹੋ ਗਏ ਸੀ, ਭਾਵ ਉਹਨਾਂ ਨੇ ਘਰ-ਬਾਰ ਛੱਡ ਦਿੱਤਾ। ਤੇ ਗੁਰਬਾਣੀ ਕਹਿ ਰਹੀ ਹੈ ਜਤੀ ਸਦਾਵੈ ਜੁਗਤ ਨਾ ਜਾਣੈ ਛੱਡ ਬਹਿ ਘਰ-ਬਾਰ। ਵੀ ਜਿਹੜਾ ਆਪਣੇ ਆਪ ਨੂੰ ਜਤੀ ਅਖਵਾਉਂਦਾ ਨਾ, ਉਹਨੂੰ ਤੇ ਜੀਵਨ ਜਿਉਣ ਦੀ ਵੀ ਜੁਗਤੀ ਨਹੀਂ ਆਈ, ਕਿਉਂਕਿ ਘਰ-ਬਾਰ ਛੱਡ ਦਿੰਦਾ। ਤੇ ਗੁਰੂ ਸਾਹਿਬ ਕਹਿੰਦੇ ਨੇ ਵੀ ਗ੍ਰਸਤੀ ਜੀਵਨ, ਆਪਣੇ ਪਰਿਵਾਰ ਵਿੱਚ ਰਹਿਣਾ ਚਾਹੀਦਾ, ਤੇ ਘਰ-ਬਾਰ ਛੱਡਿਆ। ਤੇ ਭਾਈ ਗੁਰਦਾਸ ਜੀ ਨੇ ਲਿਖ ਦਿੱਤਾ, ਕਹਿੰਦੇ ਬਾਲ ਜਤੀ ਹੈ ਸ਼੍ਰੀ ਚੰਦ। ਸ਼੍ਰੀ ਚੰਦ ਜੀ ਬਾਲ ਜਤੀ ਹੋ ਗਏ, ਪ੍ਰਵਾਨ ਨਹੀਂ ਹੋਏ। ਬਾਲ ਜਤੀ ਹੈ ਸ਼੍ਰੀ ਚੰਦ ਬਾਬਾਣਾ ਦਿਹੁਰਾ ਬਣਾਇਆ, ਤੇ ਇੱਕ ਵੱਖਰੀ ਗੱਦੀ ਜਿਹੜੀ ਸੀ ਉਹ ਸਥਾਪਿਤ ਕੀਤੀ। ਲਖਮੀ ਦਾਸੋਂ ਧਰਮਚੰਦ ਪੋਤਾ ਹੋਏ ਕੇ ਆਪ ਗਣਾਇਆ। ਲਖਮੀ ਦਾਸ ਦਾ ਪੁੱਤਰ ਧਰਮਚੰਦ ਜਿਹੜਾ ਸੀਗਾ ਉਹਨੇ ਵੀ ਇੱਕ ਵੱਖਰੀ ਗੱਦੀ ਲਾ ਲਈ। ਆਪਣੀਆਂ ਗੱਦੀਆਂ ਚਲਾਈਆਂ ਇਹਨਾਂ ਨੇ, ਗੁਰੂ ਦੇ ਆਖੇ ਨਹੀਂ ਨਾ ਲੱਗੇ। ਲਖਮੀ ਦਾਸੋਂ ਧਰਮਚੰਦ ਪੋਤਾ ਹੋਏ ਕੇ ਆਪ ਗਣਾਇਆ, ਮੰਜੀ ਦਾਸ ਬਹਾਲਿਆ ਦਾਤੂ ਸਿਧਾਸਣ ਸਿੱਖ ਆਇਆ। ਦਾਤੂ ਜੀ ਦਾਸੂ ਜੀ ਗੁਰੂ ਅੰਗਦ ਸਾਹਿਬ ਦੇ ਪੁੱਤਰ, ਇਹਨਾਂ ਨੇ ਵੀ ਆਪਣੀ ਵੱਖਰੀ ਮੰਜੀ ਲਾਈ। ਮੰਜੀ ਲਾਉਣ ਦਾ ਮਤਲਬ ਹੁੰਦਾ ਹੈ ਗੱਦੀ ਲਾ ਲੈਣੀ, ਵੀ ਸਾਨੂੰ ਵੀ ਆ ਕੇ ਮੱਥੇ ਟੇਕੋ।
ਮੰਜੀ ਦਾਸ ਬਹਾਲਿਆ, ਦਾਤੂ ਸਿਧਾਸਣ ਸਿੱਖ ਆਇਆ। ਅਗਲੀ ਗੱਲ ਲਿਖੀ, ਕਹਿੰਦੇ ਮੋਹਣ ਕਮਲਾ ਹੋਇਆ। ਗੁਰੂ ਅਮਰਦਾਸ ਜੀ ਦਾ ਪੁੱਤਰ ਮੋਹਣ, ਉਹਨੂੰ ਭਾਈ ਗੁਰਦਾਸ ਜੀ ਨੇ ਕਮਲਾ ਲਿਖਿਆ। ਕਮਲਾ ਆਪਾਂ ਕਿਹਨੂੰ ਕਹਿੰਦੇ ਆ? ਪਾਗਲ ਨੂੰ। ਕਹਿੰਦੇ ਵੀ ਮੋਹਣ ਤੇ ਪਾਗਲ ਸੀਗਾ, ਉਹਨੂੰ ਤੇ ਕੁਝ ਸਮਝ ਨਹੀਂ ਸੀ। ਹੁਣ ਵੇਖ ਲਓ, ਗੁਰੂ ਦੇ ਘਰ ਪੈਦਾ ਹੋਣ ਵਾਲੇ ਤੇ ਭਾਈ ਗੁਰਦਾਸ ਜੀ ਦਾ ਰਿਸ਼ਤਾ ਹੈ ਮੋਹਣ ਦੇ ਨਾਲ ਵੀ। ਜੇ ਆਪਾਂ ਸਮਾਜਿਕ ਤੌਰ ਤੇ ਵੇਖੀਏ, ਉਹਨਾਂ ਦੇ ਘਰ ਦੀ ਗੱਲ ਹੈ, ਪਰ ਸੱਚਾਈ ਵੇਖੋ ਉਹਨਾਂ ਨੇ ਬਿਆਨ ਕੀਤੀ ਹੈ। ਕਹਿੰਦੇ ਮੋਹਣ ਕਮਲਾ ਹੋਇਆ, ਚੌਬਾਰਾ ਮੋਹਰੀ ਮਨਾਇਆ। ਮੋਹਰੀ ਜੀ ਦਾ ਜ਼ਿਕਰ ਕਰ ਦਿੱਤਾ। ਕਹਿੰਦੇ ਮੋਹਰੀ ਨੇ ਮਨਾ ਲਿਆ ਗੁਰੂ ਨੂੰ, ਪਰ ਮੋਹਣ ਨੇ ਨਹੀਂ ਮਨਾਇਆ। ਮੋਹਣ ਨੂੰ ਇਸ ਕਰਕੇ ਕਮਲਾ ਲਿਖ ਦਿੱਤਾ। ਮੋਹਣ ਕਮਲਾ ਹੋਇਆ, ਚੌਬਾਰਾ ਮੋਹਰੀ ਮਨਾਇਆ। ਅਗਲੀ ਗੱਲ ਲਿਖੀ, ਮੀਣਾ ਹੁਆ ਪ੍ਰਿਥੀਆ। ਪ੍ਰਿਥੀ ਚੰਦ ਦੇ ਬਾਰੇ ਦੇ ਵਿੱਚ ਲਫ਼ਜ਼ ਵਰਤਿਆ ਮੀਣਾ। ਮੀਣਾ ਆਪਾਂ ਕਿਹਨੂੰ ਕਹਿੰਦੇ ਆ? ਮੀਸਣਾ। ਭਾਵ ਜਿਹੜਾ ਬਾਹਰੋਂ ਨਾ ਵਿਗਾੜੇ ਪਰ ਅੰਦਰੋਂ ਦੀ ਵਿਗਾੜ ਕੇ ਬੈਠਾ ਹੋਵੇ। ਬਾਹਰੋਂ ਦੀ ਬੜਾ ਮਿੱਠਾ ਪਰ ਅੰਦਰੋਂ ਦੀ ਮਿੱਠਾ ਨਹੀਂ, ਅੰਦਰ ਤੇ ਕੈਂਚੀ ਚੱਲਦੀ ਹੈ। ਕਹਿੰਦੇ ਮੀਣਾ ਹੁਆ ਪ੍ਰਿਥੀਆ, ਕਰ ਕਰ ਟੇਡਕ ਬਰਲ ਚਲਾਇਆ, ਮਹਾਦੇਉ ਅਹੰਮੇਵ ਕਰ ਕਰ ਬੇਮੁਖ ਕੁੱਤਾ ਭੌਂਕਾਇਆ। ਕਦੀ ਆਪ ਪੜ੍ਹ ਕੇ ਵੇਖਿਓ ਵੀ ਮਹਾਦੇਵ ਜੀ ਦਾ ਇਹ ਹਿਸਾਬ ਸੀ, ਹੰਕਾਰੀ ਬਹੁਤ ਜ਼ਿਆਦਾ ਸੀ ਤੇ ਬੋਲਣ ਚਾਲਣ ਦਾ ਵੀ ਢੰਗ ਨਹੀਂ ਸੀ, ਜਿਵੇਂ ਕੁੱਤਾ ਭੌਂਕਦਾ, ਕਹਿੰਦੇ ਇਹੋ ਜਿਹਾ ਹਿਸਾਬ ਬਣਿਆ ਪਿਆ ਸੀਗਾ। ਕਰ ਬੇਮੁਖ, ਗੁਰੂ ਤੋਂ ਬੇਮੁਖ ਹੋ ਕੇ ਤੇ ਅਵਾ ਤਵਾ ਬੋਲਣਾ। ਮਹਾਦੇਵ ਅਹੰਮੇਵ ਕਰ ਕਰ ਬੇਮੁਖ ਕੁੱਤਾ ਭੌਂਕਾਇਆ, ਚੰਦਨ ਵਾਸ ਨਾ ਵਾਂਸ ਬੁਹਾਇਆ। ਲਾਸਟ 'ਚ ਇੱਕ ਉਦਾਹਰਨ ਦਿੱਤੀ, ਜਿੱਥੇ ਚੰਦਨ ਦੇ ਦਰਖਤ ਹੁੰਦੇ ਨੇ ਨਾ, ਚੰਦਨ ਦੀ ਇੱਕ ਖਾਸੀਅਤ ਹੈ, ਉਹ ਬਾਕੀ ਦਰਖਤਾਂ ਨੂੰ ਆਪਣੀ ਸੁਗੰਧੀ ਦੇ ਦਿੰਦਾ ਤੇ ਦੂਜੇ ਦਰਖਤ ਨੇ ਜਿਹੜੇ ਉਹ ਸੁਗੰਧੀ ਲੈ ਵੀ ਲੈਂਦੇ ਨੇ, ਪਰ ਜਿਹੜਾ ਵਾਂਸ ਦਾ ਦਰਖਤ ਹੁੰਦਾ ਨਾ, ਇਹ ਚੰਦਨ ਦੀ ਸੁਗੰਧੀ ਨਹੀਂ ਲੈਂਦਾ। ਭਾਈ ਗੁਰਦਾਸ ਜੀ ਨੇ ਐਗਜ਼ਾਮਪਲ ਵਰਤੀ ਹੈ। ਭਾਈ ਗੁਰਦਾਸ ਜੀ ਕਹਿੰਦੇ ਵੀ ਇਹ ਸਾਰੇ ਦੇ ਸਾਰੇ ਤੇ ਚੰਦਨ ਗੁਰੂ ਦੇ ਲਾਗੇ ਹੀ ਨੇ। ਗੁਰੂ ਜਿਹੜਾ ਉਹ ਚੰਦਨ ਦੇ ਸਮਾਨ ਹੈ। ਗੁਰੂ ਵੀ ਖੁਸ਼ਬੂ ਵੰਡਦਾ ਹੈ। ਕਿਹੜੀ ਖੁਸ਼ਬੂ? ਚੰਗੇ ਗੁਣਾਂ ਦੀ। ਚੰਗੇ ਗੁਣਾਂ ਦੀ ਗੁਰੂ ਖੁਸ਼ਬੂ ਵੰਡਦਾ ਹੈ। ਹੁਣ ਇਹ ਸਾਰੇ ਦੇ ਸਾਰੇ ਰਹੇ ਗੁਰੂ ਦੇ ਲਾਗੇ ਹੀ ਨੇ, ਪਰ ਹੈਗੇ ਸਾਰੇ ਵਾਂਸ ਵਰਗੇ ਸੀਗੇ, ਗੁਰੂ ਦੇ ਲਾਗੇ ਰਹੇ, ਪਰ ਜਿਵੇਂ ਵਾਂਸ ਸੁਗੰਧੀ ਨਹੀਂ ਨਾ ਲੈਂਦਾ, ਇਹਨਾਂ ਨੇ ਵੀ ਗੁਰੂ ਕੋਲੋਂ ਚੰਗੇ ਗੁਣਾਂ ਦੀ ਸੁਗੰਧੀ ਨਹੀਂ ਲਈ। ਇਹਨਾਂ ਨੇ ਵੀ ਗੁਰੂ ਦੀ ਸਿੱਖਿਆ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਧਾਰਨ ਨਹੀਂ ਕੀਤਾ ਤੇ ਇਹ ਗੱਲ ਕਹਿ ਦਿੱਤੀ, ਚੰਦਨ ਵਾਸ ਨਾ ਵਾਂਸ ਬੁਹਾਇਆ, ਵੀ ਇਹ ਸਾਰੇ ਦੇ ਸਾਰੇ ਚੰਦਨ ਲਾਗੇ ਰਹੇ ਪਰ ਵਾਂਸ ਬਣ ਕੇ ਰਹੇ। ਹੁਣ ਗੌਰ ਕਰਿਓ, ਜਿਹੜੀ ਗੱਲ ਮੈਂ ਪਹਿਲਾਂ ਆਖੀ ਨਾ, ਇਹ ਇਸੇ ਕਰਕੇ ਗੱਲਾਂ ਬਿਆਨ ਭਾਈ ਗੁਰਦਾਸ ਜੀ ਨੇ ਗੁਰਬਾਣੀ ਦੇ ਵਿੱਚ ਇਹ ਬਿਆਨ ਕਰ ਦਿੱਤੀਆਂ ਗਈਆਂ ਵੀ ਸਿੱਖਾ ਹੁਣ ਤੂੰ ਆਪਣੀ ਵੱਲ ਝਾਤ ਮਾਰ ਕੇ ਵੇਖੀਂ, ਗੁਰੂ ਦੇ ਘਰ ਪੈਦਾ ਹੋਣ ਵਾਲੇ ਜੇ ਉਹਨਾਂ ਨੇ ਗੁਰੂ ਦਾ ਕਹਿਣਾ ਨਹੀਂ ਮੰਨਿਆ ਤੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਗੁਰੂ ਨੇ, ਤੇ ਤੂੰ ਆਪਣੇ ਵੱਲ ਝਾਤ ਮਾਰ ਕੇ ਵੇਖ, ਤੂੰ ਜੇ ਅੱਜ ਗੁਰੂ ਦਾ ਕਹਿਣਾ ਨਹੀਂ ਮੰਨੇਗਾ ਤੇ ਗੁਰੂ ਤੈਨੂੰ ਕਿੱਥੋਂ ਪ੍ਰਵਾਨ ਕਰ ਲਏਗਾ? ਇੱਥੇ ਪ੍ਰਵਾਨ ਨਹੀਂ ਹੋਇਆ ਜਾਣਾ। ਇੱਥੇ ਪ੍ਰਵਾਨ ਉਹ ਹੈ ਜਿਹਨੇ ਗੁਰੂ ਦੀ ਕਹੀ ਹੋਈ ਗੱਲ ਨੂੰ ਮੰਨ ਲਿਆ। ਫਿਰ ਉੱਥੇ ਮੈਂ ਆਵਾਂ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੈ ਭਾਣੇ ਵਿੱਚ ਆਵੇ। ਸਿੱਖ ਵੀ ਉਹ ਹੈ ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਆਉਂਦਾ, ਜਿਹੜਾ ਗੁਰੂ ਦੇ ਅਕੋਰਡਿੰਗ ਤੁਰਦਾ ਪਿਆ। ਤੇ ਨਾਲ ਹੀ ਇਹ ਗੱਲ ਕਹਿ ਦਿੱਤੀ ਹੈ, ਆਪਣੇ ਭਾਣੇ। ਆਪਣੇ ਭਾਣੇ ਦਾ ਮਤਲਬ ਜਿਹੜੇ ਆਪਣੇ ਹੁਕਮ ਦੇ ਅਕੋਰਡਿੰਗ ਚੱਲਦਾ ਹੈ, ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਦਾ। ਆਪਣੇ ਭਾਣੇ ਜੋ ਚੱਲੇ ਭਾਈ, ਜਿਹੜਾ ਆਪਣੇ ਅਕੋਰਡਿੰਗ ਚੱਲ ਰਿਹਾ, ਆਪਣੇ ਮਨ ਦੇ ਪਿੱਛੇ ਲੱਗ ਕੇ ਚੱਲਦਾ ਪਿਆ, ਗੁਰੂ ਸਾਹਿਬ ਨੇ ਆਖਿਆ, ਕਹਿੰਦੇ ਵਿਛੜ ਚੋਟਾਂ ਖਾਵੇ। ਉਹ ਫਿਰ ਸੱਚ ਤੋਂ ਜਦੋਂ ਵਿਛੜ ਜਾਂਦਾ ਨਾ, ਗੁਰੂ ਦੀ ਵਿਚਾਰਧਾਰਾ ਤੋਂ ਜਦੋਂ ਵਿਛੜ ਜਾਂਦਾ, ਫਿਰ ਉਹ ਚੋਟਾਂ ਸਹੇੜਦਾ। ਉਹ ਚੋਟਾਂ ਦਾ ਮਤਲਬ ਇਹ ਨਹੀਂ ਕੋਈ ਵੀ ਮੂੰਹ ਦੇ ਉੱਤੇ ਆ ਕੇ ਕਿਸੇ ਨੇ ਥੱਪੜ ਮਾਰਤਾ ਜਾਂ ਕੋਈ ਐਕਸੀਡੈਂਟ ਹੋ ਗਿਆ ਤਾਂ ਸੱਟਾਂ ਵਗੈਰਾ ਲੱਗ ਗਈਆਂ, ਉਹ ਚੋਟਾਂ ਦੀ ਗੱਲ ਨਹੀਂ ਹੋ ਰਹੀ। ਮਨ ਕਰਕੇ ਚੋਟਾਂ ਖਾਂਦਾ ਹੈ। ਕਦੀ ਕਾਮ ਆ ਕੇ ਇਹਨੂੰ ਚੋਟ ਮਾਰ ਜਾਂਦਾ ਹੈ, ਕਦੀ ਕ੍ਰੋਧ ਆ ਕੇ ਇਹਨੂੰ ਚੋਟ ਮਾਰ ਜਾਂਦਾ ਹੈ, ਕਦੀ ਲੋਭ ਮੋਹ ਹੰਕਾਰ, ਕਦੀ ਚੁਗਲੀ, ਕਦੀ ਨਿੰਦਿਆ। ਇਹਨਾਂ ਦੀਆਂ ਚੋਟਾਂ ਨਿਤ ਇਹਨੂੰ ਸਹਿਣੀਆਂ ਪੈਂਦੀਆਂ ਨੇ। ਕਹਿਣ ਦਾ ਭਾਵ ਇਹ ਹੈ ਵੀ ਸਦਾ ਹੀ ਅੰਦਰੋਂ ਦੀ ਫਿਰ ਬੰਦਾ ਦੁਖੀ ਰਹਿੰਦਾ।